ਬੇਬੇ ਬਾਪੂ ਦੀ ਗੱਲ ਦੱਸਾਂ ਵੇ ਮੈਂ ਵੇਖ ਵੇਖ ਕੇ ਹੱਸਾਂ। ਬੇਬੇ ਬਾਪੂ ਦੀ ਗੱਲ ਦੱਸਾਂ ਵੇ ਮੈਂ ਵੇਖ ਵੇਖ ਕੇ ਹੱਸਾਂ। ਫੋਟੋਆਂ ਪਾਉਂਦੇ ਐ, ਬਾਹਾਂ ਦੇ ਵਿੱਚ ਬਾਹਾਂ ਪਾ ਕੇ ਪੋਜ ਬਣਾਉਂਦੇ ਐ। ਵੇ ਸਰਦਾਰਾ, ਬਾਹਾਂ ਦੇ ਵਿੱਚ ਬਾਹਾਂ ਪਾ ਕੇ ਪੋਜ ਬਣਾਉਂਦੇ ਐ। ਨੀ ਤੂੰ ਕਾਹਤੋਂ ਸੜਦੀ ਜਾਂਦੀ, ਉਹਨਾਂ ਨੂੰ ਆ ਗਈ ਯਾਦ ਜਵਾਨੀ। ਨੀ ਤੂੰ ਕਾਹਤੋਂ ਸੜਦੀ ਜਾਂਦੀ, ਉਹਨਾਂ ਨੂੰ ਆ ਗਈ ਯਾਦ ਜਵਾਨੀ। ਸੁਪਨੇ ਲੈਂਦੇ ਐ, ਉਹਨਾਂ ਹੱਸਦਿਆਂ ਦੇ ਘਰ ਬਸਦੇ ਲੋਕੀ ਕਹਿੰਦੇ ਐ। ਨੀ ਮੁਟਿਆਰੇ, ਹੱਸਦਿਆਂ ਦੇ ਘਰ ਬਸਦੇ ਲੋਕੀ ਕਹਿੰਦੇ ਐ। ਵੇ ਪਾਊਡਰ ਨਾਲ ਕਰੀਮ ਲਿਆਵੇ, ਫੇਸੀਅਲ ਚੌਥੇ ਦਿਨ ਕਰਾਵੇ। ਵੇ ਪਾਊਡਰ ਨਾਲ ਕਰੀਮ ਲਿਆਵੇ, ਫੇਸ਼ੀਅਲ ਚੌਥੇ ਦਿਨ ਕਰਾਵੇ। ਗੈਪ ਗੁੱਚੀ ਪਾਉਂਦੀ ਐ, ਘੈਂਟ ਜੱਟੀ ਦੇ ਨਾਂ ਤੋਂ ਸੱਸ ਪੇਜ ਚਲਾਉਂਦੀ ਐ। ਵੇ ਸਰਦਾਰਾ, ਘੈਂਟ ਜੱਟੀ ਦੇ ਨਾਂ ਤੋਂ ਸੱਸ ਪੇਜ ਚਲਾਉਂਦੀ ਐ। ਬਾਪੂ ਲਿਆਵੇ ਤੇ ਬੇਬੇ ਪਾਵੇ, ਤੇਰਾ ਦਿਲ ਕਿਉਂ ਘਟਦਾ ਜਾਵੇ। ਨੀ ਬਾਪੂ ਲਿਆਵੇ ਤੇ ਬੇਬੇ ਪਾਵੇ, ਤੇਰਾ ਦਿਲ ਕਿਉਂ ਘਟਦਾ ਜਾਵੇ। ਨੀ ਐਸ਼ਾਂ ਕਰਦੇ ਐ, ਆਪਣੇ ਵਾਂਗੂ ਤਾਂ ਨਹੀਂ ਦੋਵੇਂ ਲੜਦੇ ਐ। ਨੀ ਮੁਟਿਆਰੇ, ਆਪਣੇ ਵਾਂਗੂ ਤਾਂ ਨਹੀਂ ਦੋਵੇਂ ਲੜਦੇ ਐ। ਵੇ ਕੀੜੇ ਪੈ ਕੇ ਮਰੇ ਵਿਚੋਲਾ, ਜਿਹਨੇ ਰੱਖ ਕੇ ਮੇਰੇ ਨਾਲ ਓਲਾ। ਵੇ ਕੀੜੇ ਪੈ ਕੇ ਮਰੇ ਵਿਚੋਲਾ, ਜਿਹਨੇ ਰੱਖ ਕੇ ਮੇਰੇ ਨਾਲ ਓਲਾ। ਤੇਰੇ ਨਾਲ ਵਿਆਹਿਆ, ਤੂੰ ਵੀ ਮੁੱਲ ਨਾ ਜੱਟੀ ਦਾ ਪਾਇਆ। ਵੇ ਸਰਦਾਰਾ, ਤੂੰ ਵੀ ਮੁੱਲ ਨਾ ਜੱਟੀ ਦਾ ਪਾਇਆ। ਹੁੰਦੀ ਮਾਪਿਆਂ ਨਾਲ ਸਰਦਾਰੀ, ਤੂੰ ਵੀ ਜਾਨੋਂ ਵੱਧ ਪਿਆਰੀ। ਹੁੰਦੀ ਮਾਪਿਆਂ ਨਾਲ ਸਰਦਾਰੀ, ਤੂੰ ਵੀ ਜਾਨੋਂ ਵੱਧ ਪਿਆਰੀ। ਖਿੜ ਖਿੜ ਹੱਸਦੀ ਰਹੋ, ਨਾਲ ਮਾਹੀ ਦੇ ਪਿੰਡ ਸਹੁਰਿਆਂ ਦੀ ਬਸਦੀ ਰਹੋ। ਨੀ ਮੁਟਿਆਰੇ, ਨਾਲ ਮਾਹੀ ਦੇ ਪਿੰਡ ਸਹੁਰਿਆਂ ਦੇ ਬਸਦੀ ਰਹੋ। ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।